ਪੇਸ਼ ਹੈ ਜੀ ਬਰਾੜ ਜੈਸੀ ਦੀ ਰਚਨਾ ਵਾਣ ਦਾ ਮੰਜਾ। ਚਾਂਬ ਪਿਆਂ ਨੇ ਟੱਪ-ਟੱਪ ਕੇ ਵਾਣ ਦਾ ਮੰਜਾ ਤੋੜ ਦਿੱਤਾ। ਬੀਬੀ ਰੌਲਾ ਪਾ ਰਹੀ ਸੀ ਕਿ ਬੁਣਨੇ ਕਿਹੜਾ ਸੌਖੇ ਪਏ ਨੇ, ਮਸ਼ਰੇ ਵੀ ਕੀ ਕਰਦੇ। ਬੀਬੀ ਨੇ ਬਹੁਤ ਦੁਹਾਈ ਪਾਈ ਤੇ ਮਾਮਾ ਸ਼ਹਿਰੋਂ ਨਵਾਂ ਵਾਣ ਲੈ ਆਇਆ ਤੇ ਮੰਜਾ ਬੁਣਨ ਲੱਗੇ। ਅਸੀਂ ਵੀ ਕਦੇ-ਕਦੇ ਖੇਡ 'ਚ ਇੱਕ ਦੋ ਰੱਸੀਆਂ ਲੰਘਾ ਦਿੰਦੇ। ਦੋ ਦਿਨ 'ਚ ਨਵਾਂ ਮੰਜਾ ਬੁਣਿਆ ਗਿਆ। ਅਸੀਂ ਫੇਰ ਉਸ ਨਵੇਂ ਮੰਜੇ ਦੇ ਚਾਅ 'ਚ ਉਸ 'ਤੇ ਟਪੂਸੀਆਂ ਮਾਰ ਕੇ ਖੇਡਦੇ। ਬੀਬੀ ਦੂਰ ਬੈਠੀ ਕੌੜਦੀ ਤੇ ਕਹਿਣੋਂ ਹਟ ਗਈ ਕਿ ਛਾਲਾਂ ਨਾ ਮਾਰੋ। ਰਲੇ ਜਵਾਕ ਕਿੱਥੇ ਗੱਲ ਸੁਣਦੇ ਸੀ। ਮੇਰੇ ਤੋਂ ਨਿੱਕੀ ਤੇ ਇੱਕ ਦਿਨ ਉਸ ਵਾਣ ਦੇ ਮੰਜੇ ਦੀਆਂ ਸੁੱਬੀਆਂ ਕੱਟ ਦਿੱਤੀਆਂ। ਬੀਬੀ ਨੇ ਸਾਰਾ ਘਰ ਸਿਰ 'ਤੇ ਚੱਕ ਲਿਆ ਤੇ ਕਹਿਣ ਲੱਗੀ, ਜਵਾਕਾਂ ਨੇ ਨਵੇਂ ਮੰਜੇ ਦੀ ਜਖਣਾ ਪੱਟ ਤੀ। ਥੋੜ੍ਹੇ ਕੁ ਦਿਨ ਨਾਨਕੀਂ ਹੋਰ ਰਹਿ ਕੇ ਅਸੀਂ ਪਿੰਡ ਆ ਗਏ। ਇੱਕ ਦਿਨ ਗਲੀ 'ਚੋਂ ਪਲਾਸਟਿਕ ਨਾਲ ਬੁਣੇ ਮੰਜਿਆਂ ਵਾਲਾ ਭਾਈ ਲੰਘ ਰਿਹਾ ਸੀ ਤੇ ਨਿੱਕੀ ਨੇ ਮਾਂ ਨੂੰ ਆਵਾਜ਼ ਮਾਰੀ ਕਿ ਮੰਜਾ ਲੈ ਲਈਏ ਆਪਾਂ ਵੀ। ਮਾਂ ਨੇ ਦੋ ਮੰਜੇ ਲੈ ਲਏ। ਇੱਕ ਮੰਜਾ ਡਾਹ ਲਿਆ ਤੇ ਦੂਜੇ ਮੰਜੇ ਨੂੰ ਲੀੜਾ ਲਾ ਕੇ ਖੜ੍ਹਾ ਕਰ ਦਿੱਤਾ। ਮਾਮਾ ਟਰੈਕਟਰ ਟਰਾਲੀ ਲੈ ਕੇ ਮੱਕੀ ਦਾ ਬੀਅ ਲੈਣ ਆਇਆ ਤਾਂ ਵਾਪਸ ਮੁੜਦੇ ਸਮੇਂ ਮਾਮੇ ਦਾ ਨਾ-ਨਾ ਕਰਦੇ ਤੇ ਵੀ ਮਾਂ ਨੇ ਮੰਜਾ ਟਰਾਲੀ 'ਚ ਰਖਵਾ ਦਿੱਤਾ ਤੇ ਕਿਹਾ, ਵੀਰੇ, ਬੀਬੀ ਨੂੰ ਕਹਿ ਦੇਵੀਂ, ਨਵਾਂ ਮੰਜਾ ਭੇਜ ਤਾ ਹੁਣ, ਲਾਹ ਤਾ ਉਲਾਂਭਾ ਬੀਬੀ ਦਾ। ਨਾਨਕੀਂ ਤਾਂ ਪਤਾ ਨਹੀਂ ਕੀ ਹੋਇਆ। ਅਗਲੇ ਦਿਨ ਬੀਬੀ ਬੱਸ ਚੜ੍ਹ ਕੇ ਆਈ ਤੇ ਸਾਡੇ ਲਈ ਫੁੱਲੀਆਂ ਦੇ ਪੈਕਟ ਲੈ ਆਈ। ਬੀਬੀ ਦਾ ਤਿਉ ਜਿਹਾ ਆਇਆ। ਬੀਬੀ ਨੇ ਚਾਹ ਪਾਣੀ ਪੀ ਕੇ ਮਾਂ ਨੂੰ ਕਿਹਾ, ਕੁੜੇ, ਮਾਵਾਂ ਦੀ ਗੱਲ ਦਾ ਐਨਾ ਗੁੱਸਾ ਕਰੀਦਾ? ਮੰਜਿਆਂ ਦਾ ਘਾਟਾ ਸੀ ਕੋਈ ਘਰੇ? ਜਵਾਕਾਂ ਦਾ ਕੀ ਨੂਣ ਡੁੱਲ੍ਹ ਗਿਆ ਜੇ ਮੈਂ ਟੋਕ ਤਾ? ਅਰਬੀ ਦਾ ਛਿੱਕੂ ਬੀਬੀ ਦੇ ਹੱਥ ਫੜਾਉਂਦੀ ਮਾਂ ਕਹਿੰਦੀ, ਬੱਸ ਕਰ ਬੀਬੀ, ਹੋਈ ਨਿੱਬੜੀ ਗੱਲ, ਲੈ ਸਬਜ਼ੀ ਚੀਰ ਦੇ। ਬੀਬੀ ਸਬਜ਼ੀ ਚੀਰਨ ਲੱਗੀ। ਸਬਜ਼ੀ ਚੀਰਦਿਆਂ ਬੀਬੀ ਤੋਂ ਅਰਬੀ ਵਾਲੀ ਚੀਨੀ ਦੀ ਪਲੇਟ ਥੱਲੇ ਡਿੱਗ ਗਈ। ਪਲੇਟ ਟੁੱਟ ਗਈ ਤੇ ਅਰਬੀ ਖਿੱਲਰ ਗਈ। ਮਾਂ ਨੇ ਅਰਬੀ ਚੁੱਕਦੀ ਨੇ ਕਿਹਾ, ਓ ਹੋ, ਸਾਰੀ ਲਿੱਬੜ ਗਈ ਅਰਬੀ, ਸੈੱਟ ਨਾਲ ਦੀ ਪਲੇਟ ਟੁੱਟ ਗਈ। ਬੀਬੀ ਨੇ ਹੱਸਦੀ ਨੇ ਕਿਹਾ, ਕੋਈ ਨਾ, ਨਵੀਂ ਲੈ ਕੇ ਭੇਜ ਦੂੰ, ਅਰਬੀ ਦਾ ਝੋਲਾ ਫੜਾ ਜਾਂਗੀ। ਮਾਂ ਬੀਬੀ ਦੀ ਗੱਲ ਤੇ ਗੁੱਸੇ ਹੁੰਦੀ ਬੋਲੀ, ਐਨੇ ਵੀ ਗਏ ਗੁਜ਼ਰੇ ਨਹੀਂ ਮਾਂ ਅਸੀਂ ਕਿ ਪੇਕਿਆਂ ਤੋਂ ਚੀਜ਼ਾਂ ਮੰਗਾਈਏ। ਬੀਬੀ ਚੁੱਪ ਹੋ ਗਈ ਤੇ ਸੋਚ ਰਹੀ ਸੀ ਕਿ ਕਿਹੋ ਜਿਹਾ ਜ਼ਮਾਨਾ ਏ, ਧੀਆਂ ਦੀ ਛੋਟੀ ਜਿਹੀ ਗੱਲ ਵੀ ਬਰਦਾਸ਼ਤ ਨਹੀਂ ਕਰਦੀਆਂ। ਬੀਬੀ ਸ਼ਾਮ ਤੀਕ ਰਹੀ ਤੇ ਸ਼ਾਮ ਨੂੰ ਬੱਸ ਚੜ੍ਹ ਗਈ। ਮੈਨੂੰ ਪਹਿਲਾਂ ਮਾਂ ਸਹੀ ਲੱਗਦੀ ਸੀ ਤੇ ਹੁਣ ਬੀਬੀ ਸਹੀ ਲੱਗਣ ਲੱਗ ਪਈ ਸੀ। ਚੀਜ਼ਾਂ ਟੁੱਟਦੀਆਂ ਤੇ ਬੰਦਾ ਹਿਰਖਦਾ ਵੀ ਏ। ਚੀਜ਼ਾਂ ਪਿੱਛੇ ਰਿਸ਼ਤੇ ਵਿਗਾੜਨਾ ਮੂਰਖਤਾ ਏ।